ਇਹਨਾਂ ਕੁੜੀਆਂ ਦੇ ਕੱਪੜੇ ਪਾੜੇ, ਪ੍ਰੈਗਨੈਂਟ ਕੁੜੀ ਆ, ਸਭ ਤੋਂ ਵੱਡੀ ਸ਼ਰਮਸਾਰ ਕਰਨ ਦੀ ਜਿਹੜੀ ਹੈਗੀ ਆ, ਉਹਦੇ ਢਿੱਡ ਦੇ ਵਿੱਚ ਲੱਤਾਂ ਮਾਰੀਆਂ ਗਈਆਂ। ਆਮ ਆਦਮੀ ਪਾਰਟੀ ਦਾ ਕੋਈ ਵੀ ਲੀਡਰ, ਕੋਈ ਐਮਐਲਏ ਆ, ਕੋਈ ਮੰਤਰੀ ਆ, ਅਸੀਂ ਚੌਕਿਆਂ ਦੇ ਵਿੱਚ ਵੜਨ ਨਹੀਂ ਦਿੰਦੇ। ਚੌਕੇ ਪਿੰਡ ਦੇ ਵਿੱਚ ਜੇ ਕੋਈ ਆਮ ਆਦਮੀ ਪਾਰਟੀ ਦਾ ਕੋਈ ਵੱਡਾ ਲੀਡਰ, ਮੰਤਰੀ ਹੈ, ਚਾਹੇ ਐਮਐਲਏ ਹੈ, ਜੇ ਉਹ ਆਊ ਤਾਂ ਆਪਦੀ ਪੜੀ ਆਪ ਵਿਚਾਰੂ।
ਜਿਨ੍ਹਾਂ ਨੂੰ ਪੰਜਵਾਂ ਪੰਜਵਾਂ ਮਹੀਨਾ ਸੀ, ਉਹਨਾਂ ਦੇ ਲੱਤਾਂ ਢਿੱਡ 'ਚ ਮਾਰੀਆਂ। ਭਗਵੰਤ ਮਾਨ, ਐਨੀ ਜ਼ਬਰਦਸਤੀ ਨਹੀਂ ਕਰਨੀ ਸੀ। ਇਹਨਾਂ ਨੇ ਕੀ ਕਸੂਰ ਸੀ ਪੁੱਤ ਵੀ ਤੂੰ ਭਗਵੰਤ ਮਾਨ ਤੂੰ ਹਾਏ ਕਰਦਾ, ਤੇਰੇ ਗੁੜੀਆ ਵੀ ਹੋ ਗਈ, ਤੂੰ ਤਰਸ ਕਰਦਾ ਪੁੱਤ।
ਜਿਹੜੇ ਅੰਦਰ ਖੜੇ ਸੀ ਲੋਕ, ਉਹ ਸਾਡੀਆਂ ਵੀਡੀਓ ਬਣਾ ਕੇ ਸਾਨੂੰ ਜਲੀਲ ਕਰ ਰਹੇ ਸੀ ਤੇ ਦੰਦ ਕੱਢ ਰਹੇ ਸੀ, ਤੇ ਪ੍ਰਸ਼ਾਸਨ ਉਹਨਾਂ ਨੂੰ ਦੇਖ ਕੇ ਹੱਸ ਰਿਹਾ ਸੀ। ਮਤਲਬ ਉਹਨਾਂ ਨੂੰ ਕਹਿ ਰਿਹਾ ਸੀ ਵੀ ਦੇਖੋ, ਅਸੀਂ ਜਿਵੇਂ ਤੁਸੀਂ ਕਹਿੰਦੇ ਹੋ ਅਸੀਂ ਉਵੇਂ ਕਰਾਤਾ।
ਤੇ ਇੱਥੇ ਗੁੰਡਿਆਂ ਵੱਲੋਂ ਪ੍ਰਸ਼ਾਸਨ ਦੀ ਸਹਾਇਤਾ ਤੇ ਕਟਰ ਚਲਾਇਆ, ਗੇਟ ਵੱਢ ਰਹੇ ਸੀ ਕਟਰ ਦੇ ਨਾਲ। ਜਦੋਂ ਉਹਨਾਂ ਕੁੜੀਆਂ ਰੋਸ ਕਰ ਰਹੀਆਂ ਸੀ ਵੀ ਅਸੀਂ ਗੇਟ ਨਹੀਂ ਖੋਲ੍ਹਣ ਦੇਵਾਂਗੇ, ਉਹਨਾਂ ਦੇ ਹੱਥਾਂ ਦੇ ਉੱਤੇ ਕਟਰ ਵੱਜਿਆ, ਉਹ ਰਾਮਪੁਰਾ ਹਸਪੀਟਲ ਦੇ ਵਿੱਚ ਦਾਖਲ ਨੇ ਉਹ ਕੁੜੀਆਂ। ਇੱਕ ਸਾਡੇ ਪਿੰਡ ਦਾ ਮੋਹਤਬਾਰ ਆਗੂ ਜਿਹੜਾ ਆਮ ਆਦਮੀ ਪਾਰਟੀ ਦਾ, ਉਹ ਬੰਦਾ ਬੋਲ ਰਿਹਾ ਕਿ ਬਹੁਤ ਵਧੀਆ ਸਾਡੀ ਸਰਕਾਰ ਨੇ ਕੰਮ ਕੀਤਾ ਕਿ ਇਹਨਾਂ ਕੁੜੀਆਂ ਦੇ ਕੱਪੜੇ ਪਾੜੇ ਨੇ। ਸਾਨੂੰ ਗਿੱਲ ਕਲਾਂ ਥਾਣੇ ਦੇ ਵਿੱਚ ਲੈ ਕੇ ਗਏ ਸੀ, 30 ਦੇ ਕਰੀਬ ਉੱਥੇ ਬੰਦ ਸੀਗੇ ਥਾਣੇ ਦੇ ਵਿੱਚ, 40 ਦੇ ਕਰੀਬ ਸੀਗੇ, 20 25 20 ਮੈਡਮਾਂ ਸੀ, 15 ਵਾਂਗੂ ਅਸੀਂ ਜਿਹੜੇ ਮਰਦ ਸੀਗੇ ਉੱਥੇ। ਇਹਨਾਂ ਕੁੜੀਆਂ ਨੂੰ ਜਦੋਂ ਘੜੀਸਿਆ, ਉਹ ਸਾਥੋਂ ਝੱਲਿਆ ਨਹੀਂ ਗਿਆ ਕਿ ਐਡੀ ਵੀ ਜ਼ਬਰ ਤੇ ਸਰਕਾਰ ਨੂੰ ਆਉਣ ਦੀ ਹੋਰ ਵੀ ਬਹੁਤ ਤਰੀਕੇ ਹੁੰਦੇ ਆ ਧਰਨਾ ਲਾਉਣ ਦੇ, ਕਿ ਕੁੜੀਆਂ ਦੇ ਢਿੱਡਾਂ ਦੇ ਵਿੱਚ ਲੱਤਾਂ ਮਾਰੀਆਂ ਜਾਣ, ਉਹਨਾਂ ਦੀਆਂ ਚੁੰਨੀਆਂ ਖਿੱਚੀਆਂ ਜਾਣ।
ਭਗਵੰਤ ਮਾਨ, ਤੂੰ ਤਾਂ ਸਾਨੂੰ ਸੜਕਾਂ ਤੇ ਰੋਲਤਾ, ਤੂੰ ਤਾਂ ਦੋ ਦੋ ਵਿਆਹ ਕਰਾ ਲਏ, ਆ ਕੁੜੀਆਂ ਦੀਆਂ ਤਾਂ ਸੁਣ ਲੈ ਤੂੰ, ਕੁੜੀਆਂ ਦੇ ਇਹਨਾਂ ਦੇ ਢਿੱਡ ਭੁੱਖੇ ਨਾ।
ਇੰਨੀ ਜਲੀਲਤਾ ਅਸੀਂ ਪਹਿਲੀ ਵਾਰ ਦੇਖਿਆ ਕਿ ਕੁੜੀਆਂ ਨੂੰ ਐਂ ਘੜੀਸਿਆ ਗਿਆ, ਬਜ਼ੁਰਗਾਂ ਨੂੰ ਘੜੀਸਿਆ ਗਿਆ, ਡਾਂਗਾਂ ਮਾਰੀਆਂ ਗਈਆਂ, ਬੱਸਾਂ ਦੀਆਂ ਵਿੱਚ ਬੈਠੇ ਤੇ ਡਾਂਗਾਂ ਮਾਰੀਆਂ ਗਈਆਂ ਨੇ।
ਆਉਂਦਾ ਤਾਂ ਹੈ ਨਹੀਂ, ਜੀਤਦਾ ਤਾਂ ਹੈ ਨਹੀਂ। 2 ਸਾਲ ਭਗਵੰਤ ਪੀਲੇ ਕੇ ਉਹਦੀਆਂ ਕੜਛੀਆਂ। ਪੁੱਤ ਮੇਰਿਆ, ਤੈਂ ਕੋਈ ਚੰਗਾ ਕੰਮ ਨਹੀਂ ਕੀਤਾ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਵਿਧਾਨ ਸਭਾ ਚੋਣਾਂ ਵਿੱਚ ਲਗਭਗ 2 ਸਾਲ ਦਾ ਸਮਾਂ ਪਿਆ। ਅਕਸਰ ਹੁੰਦਾ ਕਿ ਲੋਕ ਸਰਕਾਰਾਂ ਦਾ ਬਾਈਕਾਟ ਕਰਦੇ ਆ, ਲੀਡਰਾਂ ਨੂੰ ਪਿੰਡਾਂ ਵਿੱਚ ਵੜਨ ਤੋਂ ਰੋਕਦੇ ਆ। ਉਹ ਹੁੰਦਾ ਚੋਣਾਂ ਦੇ ਨੇੜੇ ਆ ਕੇ, ਲਗਭਗ ਜਦੋਂ ਮਹੀਨਾ ਜਾਂ 2 ਮਹੀਨੇ ਰਹਿ ਜਾਂਦੇ ਉਦੋਂ ਹੁੰਦਾ। ਪਰ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਆ ਪੰਜਾਬ ਦੇ ਵਿੱਚ, ਇਹਦੇ ਵਿੱਚ ਇੱਕ ਵੱਖਰਾ ਨਜ਼ਾਰਾ ਦੇਖਣ ਨੂੰ ਮਿਲਿਆ। ਉਹ ਇਹ ਹੈ ਕਿ ਚੋਣਾਂ ਤੋਂ 2 ਸਾਲ ਪਹਿਲਾਂ ਜਿਹੜਾ ਬਾਈਕਾਟ ਆ ਉਹ ਪਿੰਡਾਂ ਦੇ ਵਿੱਚ ਸ਼ੁਰੂ ਹੋ ਗਿਆ। ਪਿੰਡ ਚੌਕੇ ਆ, ਉੱਥੇ ਖੜੇ ਆ। ਜਿਹੜਾ ਮੋਰਚਾ ਚੱਲ ਰਿਹਾ ਸੀ ਲਗਭਗ ਕਈ ਲੰਮੇ ਸਮੇਂ ਚੱਲ ਰਿਹਾ, ਉੱਥੇ ਰਾਤ ਪੁਲਿਸ ਦੇ ਵੱਲੋਂ ਉਸ ਮੋਰਚੇ ਨੂੰ ਉਖਾੜਿਆ ਗਿਆ ਸੀਗਾ ਤੇ ਜਿਹੜੇ ਇੱਥੇ ਬੈਠੇ ਸੀਗੇ ਟੀਚਰ ਜਾਂ ਜਥੇਬੰਦੀਆਂ ਦੇ ਆਗੂ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਬਾਅਦ ਪਿੰਡ ਵੱਲੋਂ ਬਾਈਕਾਟ ਕੀਤਾ ਗਿਆ। ਗੱਲਬਾਤ ਪੂਰੀ ਕਰਦੇ ਹਾਂ ਕਿ ਘਟਨਾ ਕੀ ਵਾਪਰੀ ਹੈ ਤੇ ਹੁਣ ਕੀ ਫੈਸਲਾ ਤੇ ਅਗਲਾ ਕੀ ਹੋਊਗਾ ਇੱਥੋਂ ਦਾ ਸਾਰਾ। ਬਾਈ, ਸਭ ਤੋਂ ਪਹਿਲਾਂ ਰਾਤ ਕੀ ਵਾਪਰਿਆ ਇੱਥੇ, ਕੀ ਕੁਝ ਹੁੰਦਾ ਇੱਥੇ ਕੱਲ੍ਹ?
ਪਿਛਲੇ ਲੰਮੇ ਸਮੇਂ ਤੋਂ ਇੱਥੇ ਜਿਹੜੇ ਆਦਰਸ਼ ਸਕੂਲ ਦੇ ਟੀਚਰ 12 ਤੇ 12-12 ਸਾਲਾਂ ਤੋਂ ਪੜ੍ਹਾ ਰਹੇ ਸੀ, ਇੱਥੋਂ ਦੀ ਮੈਨੇਜਮੈਂਟ ਆ ਜਿਹੜੀ ਉਹ 2-3 ਸਾਲਾਂ ਤੋਂ ਲੈ ਕੇ ਲਗਾਤਾਰ ਇੱਕ ਤਾਂ ਬੱਚਿਆਂ ਨੂੰ ਕਿਤਾਬਾਂ ਕਾਪੀਆਂ ਨਹੀਂ ਦਿੱਤੀਆਂ, ਉਹਨਾਂ ਦੀਆਂ ਜਿਹੜੀਆਂ ਹੋਰ ਸਹੂਲਤਾਂ ਬਣਦੀਆਂ ਸੀ ਖੇਡਾਂ ਦੀਆਂ ਜਾਂ ਖਾਣੇ ਵਿੱਚ ਮਿਡ ਡੇ ਮੀਲ ਦੇ ਵਿੱਚ ਕੋਈ ਚੰਗਾ ਖਾਣਾ ਫਰੂਟ ਵਗੈਰਾ ਆਉਂਦੇ ਆ, ਉਹ ਰੋਕਿਆ ਹੋਇਆ ਸੀ ਇਹਨਾਂ ਨੇ, ਉਹਦੀ ਲੁੱਟ ਕਰ ਰਹੇ ਸੀ ਇਹ।
ਜੀ ਜੀ
ਤੇ ਉਸ ਤੋਂ ਬਾਅਦ ਜਦੋਂ ਮਾਪਿਆਂ ਦੇ ਟੀਚਰਾਂ ਵੱਲੋਂ ਜਿਹੜੇ ਟੀਚਰਾਂ ਨੇ ਆਵਾਜ਼ ਉਠਾਈ ਉਹਨਾਂ ਨੂੰ ਟਰਮੀਨੇਟ ਕੀਤਾ ਗਿਆ। ਉਸ ਤੋਂ ਬਾਅਦ ਮਾਪਿਆਂ ਦੇ ਟੀਚਰਾਂ ਵੱਲੋਂ ਇੱਥੇ ਧਰਨਾ ਲਾਇਆ। ਧਰਨਾ ਲਾਉਣ ਤੋਂ ਬਾਅਦ ਜਦੋਂ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਆਏ, ਇੱਕ ਦਿਨ ਪਹਿਲਾਂ ਸਕੂਲ ਨੂੰ ਜਿੰਦਾ ਲਾਇਆ। ਉਹ ਭਰੋਸਾ ਦਵਾ ਕੇ ਗਏ ਤਹਿਸੀਲਦਾਰ ਮੈਡਮ ਕਿ ਅਸੀਂ ਮੈਨੇਜਮੈਂਟ ਦੇ ਖਿਲਾਫ ਕਾਰਵਾਈ ਕਰਾਂਗੇ, ਟੀਚਰਾਂ ਨੂੰ ਬਹਾਲ ਕਰਾਵਾਂਗੇ।
ਜੀ
ਉਸ ਤੋਂ ਬਾਅਦ ਲਗਾਤਾਰ 45 ਦਿਨ ਇੱਥੇ ਪੈਰਲਲ ਧਰਨਾ ਚੱਲਿਆ, ਕਿਸੇ ਨੇ ਆ ਕੇ ਬਾਤ ਨਹੀਂ ਪੁੱਛੀ।
ਜੀ
ਤਿੰਨ ਵਾਰੀ ਮੌੜ ਹਲਕੇ ਦਾ ਮੈਸਰਖਾਨਾ ਜਿਹੜਾ ਸੁਖਬੀਰ ਸਿੰਘ ਮੈਸਰਖਾਨੇ MLA ਆ, ਇੱਥੋਂ ਦੀ ਆਪਦੀ ਗੱਡੀਆਂ ਲੈ ਕੇ ਲੰਘ ਗਿਆ। ਇੱਕ ਵਾਰੀ ਵੀ ਉਹਨੇ ਖੜ੍ਹ ਕੇ ਇਹਨਾਂ ਟੀਚਰਾਂ ਨੂੰ ਇਹ ਗੱਲ ਨਹੀਂ ਪੁੱਛੀ ਕਿ ਤੁਸੀਂ ਇੱਥੇ ਕਿਵੇਂ ਧਰਨਾ ਲਾਈ ਬੈਠੇ ਹੋ, ਕੀ ਗੱਲ ਆ, ਤੁਸੀਂ ਮੈਨੂੰ ਦੱਸੋ, ਮੈਂ ਤੁਹਾਡੇ ਹਲਕੇ ਦਾ MLA, ਮੈਂ ਤੁਹਾਡਾ ਹੱਲ ਕਰਵਾਊਂ।
ਜੀ
ਉਸ ਤੋਂ ਬਾਅਦ ਜਦੋਂ ਬੱਚਿਆਂ ਦੀ ਪੜ੍ਹਾਈ ਪੰਚਾਇਤ ਆਈ ਕਿ ਬੱਚਿਆਂ ਦੀ ਪੜ੍ਹਾਈ ਕਰਵਾਉਣੀ ਹੈ, ਇਹਨਾਂ ਟੀਚਰਾਂ ਨੇ ਬੱਚਿਆਂ ਦੀ ਪੜ੍ਹਾਈ ਕਰਵਾਈ, ਪੇਪਰ ਆ ਜਿਹੜੇ ਉਹ ਦਵਾਏ। ਹੁਣ ਜਦੋਂ ਛੁੱਟੀਆਂ ਦਾ ਟਾਈਮ ਚੱਲ ਰਿਹਾ ਸੀ, ਇਹਨਾਂ ਟੀਚਰਾਂ ਨੇ ਸਕੂਲ ਦਾ ਬਾਈਕਾਟ ਕਰਤਾ ਤੇ ਸਕੂਲ ਨੂੰ ਜਿੰਦਾ ਲਾਇਆ ਕਿ ਅਸੀਂ ਇੱਥੋਂ ਦੀ ਲਟੇਰੀ ਮੈਨੇਜਮੈਂਟ ਨੂੰ ਇੱਥੇ ਨਹੀਂ ਵੜਨ ਦਿੱਤੇ।
ਜੀ
ਮਾਪਿਆਂ ਦਾ ਭਰਵਾਂ ਹੰਗਾਰਾ ਜਿਹੜਾ ਇਹਨਾਂ ਟੀਚਰਾਂ ਨੂੰ ਮਿਲਿਆ।
ਜੀ
ਤੇ ਉਸ ਤੋਂ ਬਾਅਦ ਜਦੋਂ ਇੱਥੇ ਕੱਲ੍ਹ ਇਹਨਾਂ ਨੇ ਇੱਕ ਹੋਰ ਐਕਸ਼ਨ ਕੀਤਾ ਕਿ ਜਿਹੜੀ ਪ੍ਰਿੰਸੀਪਲ ਹੈ ਜਿਹੜੀ ਅੰਦਰ ਬੈਠੀ ਰਿਕਾਰਡ ਦਾ ਉਥਲ ਪੁਥਲ ਕਰ ਰਹੀ ਹੈ, ਰਿਕਾਰਡ ਦਾ ਕੋਈ ਜਿਹੜਾ ਇਹਨਾਂ ਟੀਚਰਾਂ ਦਾ ਪੁਰਾਣਾ ਰਿਕਾਰਡ ਬਣਿਆ ਪਿਆ 12 ਸਾਲਾਂ ਦਾ, ਉਹਨੂੰ ਗਾਇਬ ਕਰ ਸਕਦੀ ਹੈ। ਇਹਨਾਂ ਵੱਲੋਂ ਕਿਹਾ ਵੀ ਉਹਨੂੰ ਪ੍ਰਿੰਸੀਪਲ ਵੀ ਨਹੀਂ ਵੜਨ ਦਿੱਤਾ, ਉਹਦਾ ਘਿਰਾਓ ਕਰਾਂਗੇ।
ਜੀ
ਇੱਕ ਘੰਟੇ ਦਾ ਉਹਦਾ ਘਿਰਾਓ ਸੀ। ਉਸ ਤੋਂ ਬਾਅਦ ਉਹਨੂੰ ਰਸਤਾ ਖਾਲੀ ਕਰਤਾ ਸੀ ਵੀ ਤੁਸੀਂ ਜਾ ਸਕਦੇ ਹੋ ਇੱਕ ਔਰਤ ਦੇ ਹੋਣ ਦੇ ਨਾਂ ਤੇ। ਪਰ ਉਦੋਂ ਬਾਅਦ ਪ੍ਰਸ਼ਾਸਨ ਇੱਥੇ ਐਂ ਚੜ੍ਹ ਕੇ ਆਇਆ ਵੀ ਪੂਰਾ ਘੱਟੋ ਘੱਟ ਜ਼ਿਲ੍ਹੇ ਦਾ ਪ੍ਰਸ਼ਾਸਨ ਆ ਕੇ ਇੱਥੇ ਇਹਨਾਂ ਕੁੜੀਆਂ ਨੂੰ ਧੱਕਾ ਮੁੱਕੀ ਕੀਤੀ, ਇੱਥੇ ਘੜੀਸਿਆ ਇਹਨਾਂ ਨੂੰ।
ਠੀਕ ਹੈ।
ਤੁਸੀਂ ਵੀਡੀਓ ਦੇਖਿਓ, ਵੀਡੀਓ ਵਾਇਰਲ ਨੇ। ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਘੜੀਸਿਆ, ਇਹਨਾਂ ਕੁੜੀਆਂ ਦੇ ਕੱਪੜੇ ਪਾੜੇ।
ਜੀ
ਪ੍ਰੈਗਨੈਂਟ ਕੁੜੀ ਆ, ਸਭ ਤੋਂ ਵੱਡੀ ਸ਼ਰਮਸਾਰ ਕਰਨ ਦੀ ਜਿਹੜੀ ਹੈਗੀ ਆ, ਉਹਦੇ ਢਿੱਡ ਦੇ ਵਿੱਚ ਲੱਤਾਂ ਮਾਰੀਆਂ ਗਈਆਂ।
ਅੱਛਾ।
ਤੇ ਇੱਥੇ ਗੁੰਡਿਆਂ ਵੱਲੋਂ ਪ੍ਰਸ਼ਾਸਨ ਦੀ ਸਹਾਇਤਾ ਤੇ ਕਟਰ ਚਲਾਇਆ, ਗੇਟ ਵੱਢ ਰਹੇ ਸੀ ਕਟਰ ਦੇ ਨਾਲ। ਜਦੋਂ ਉਹਨਾਂ ਕੁੜੀਆਂ ਰੋਸ ਕਰ ਰਹੀਆਂ ਸੀ ਵੀ ਅਸੀਂ ਗੇਟ ਨਹੀਂ ਖੋਲ੍ਹਣ ਦੇਵਾਂਗੇ, ਉਹਨਾਂ ਦੇ ਹੱਥਾਂ ਦੇ ਉੱਤੇ ਕਟਰ ਵੱਜਿਆ, ਉਹ ਰਾਮਪੁਰਾ ਹਸਪੀਟਲ ਦੇ ਵਿੱਚ ਦਾਖਲ ਨੇ ਉਹ ਕੁੜੀਆਂ। ਤੇ ਇਹ ਗੁੰਡਿਆਂ ਤੋਂ ਵੀ ਇਹ ਕੁਛ ਕਰਵਾਈ ਜਾਂਦੇ ਨੇ। ਤੇ ਉਸ ਤੋਂ ਬਾਅਦ ਅਸੀਂ ਫੈਸਲਾ ਲਿੱਤਾ।
ਅੱਛਾ, ਇੱਕ ਵਾਰ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਲੈ ਗਏ ਸੀਗੇ ਇੱਥੋਂ?
ਬਿਲਕੁਲ ਜੀ, ਸਾਰਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਦੇ ਵਿੱਚ ਮੈਂ ਵੀ ਸ਼ਾਮਲ ਸੀ। ਸਾਨੂੰ ਗਿੱਲ ਕਲਾਂ ਥਾਣੇ ਦੇ ਵਿੱਚ ਲੈ ਕੇ ਗਏ ਸੀ, 30 ਦੇ ਕਰੀਬ ਉੱਥੇ ਬੰਦ ਸੀਗੇ ਥਾਣੇ ਦੇ ਵਿੱਚ, 40 ਦੇ ਕਰੀਬ ਸੀਗੇ, 20 25 20 ਮੈਡਮਾਂ ਸੀ, 15 ਵਾਂਗੂ ਅਸੀਂ ਜਿਹੜੇ ਮਰਦ ਸੀਗੇ ਉੱਥੇ ਬੰਦ ਕੀਤਾ ਗਿਆ ਸਾਨੂੰ।
ਜੀ
ਉਸ ਤੋਂ ਬਾਅਦ ਸਾਨੂੰ ਜਦੋਂ ਜਥੇਬੰਦੀਆਂ ਦਾ ਉੱਧਰੋਂ ਐਲਾਨ ਹੋ ਗਿਆ, 9:30 ਵਜੇ ਸਾਨੂੰ ਰਿਹਾ ਕੀਤਾ।
ਠੀਕ ਹੈ।
ਉਦੋਂ ਬਾਅਦ ਜਦੋਂ ਉੱਥੇ ਇੱਕ ਸਾਡੇ ਪਿੰਡ ਦਾ ਮੋਹਤਬਾਰ ਆਗੂ ਜਿਹੜਾ ਆਮ ਆਦਮੀ ਪਾਰਟੀ ਦਾ, ਜਿਹਨਾਂ ਨੂੰ ਚੋਣਾਂ ਦੇ ਵਿੱਚ ਵੀ ਕਰਾਰੀ ਹਾਰ ਮਿਲੀ ਹੋਈ ਹੈ, ਉਹ ਬੰਦਾ ਬੋਲ ਰਿਹਾ ਕਿ ਬਹੁਤ ਵਧੀਆ ਸਾਡੀ ਸਰਕਾਰ ਨੇ ਕੰਮ ਕੀਤਾ ਕਿ ਇਹਨਾਂ ਕੁੜੀਆਂ ਦੇ ਕੱਪੜੇ ਪਾੜੇ ਨੇ।
ਅੱਛਾ,
ਤੇ ਅਸੀਂ ਉਸ ਤੋਂ ਬਾਅਦ ਫੈਸਲਾ ਲਿੱਤਾ ਕਿ ਜਿੰਨਾ ਚਿਰ ਇਹ ਮਸਲੇ ਨਹੀਂ ਨਿਬੜਦੇ, ਆਮ ਆਦਮੀ ਪਾਰਟੀ ਦਾ ਕੋਈ ਵੀ ਲੀਡਰ, ਕੋਈ ਐਮਐਲਏ ਆ, ਕੋਈ ਮੰਤਰੀ ਆ, ਅਸੀਂ ਚੌਕਾਂ ਦੇ ਵਿੱਚ ਵੜਨ ਨਹੀਂ ਦਿੰਦੇ।
ਠੀਕ ਹੈ
ਕਿਉਂਕਿ ਇਹ ਫੈਸਲਾ ਤਾਂ ਲਿੱਤਾ ਹੈ, ਪਹਿਲਾਂ ਸੰਭੂ ਤੇ ਖਨੌਰੀ ਦੇ ਉੱਤੇ ਟਰਾਲੀਆਂ ਦੀ ਤੋੜ ਭੰਨ ਕੀਤੀ, ਉੱਥੇ ਸਾਡੇ ਸਮਾਨ ਚੋਰੀ ਕੀਤਾ, ਸਾਡੇ ਬਜ਼ੁਰਗਾਂ ਨੂੰ ਤੁਸੀਂ ਆਪ ਕਵਰੇਜ ਕਰਕੇ ਆਏ ਹੋ, ਉਹਨਾਂ ਨੂੰ ਘਰਾਂ ਤੱਕ, ਬੱਸ ਸਟੈਂਡ ਤੱਕ ਵੀ ਪੁਲਿਸ ਵੱਲੋਂ ਛੱਡਣ ਦੀ ਖੇਚਲਾ ਨਹੀਂ ਕੀਤੀ, ਉਹਨਾਂ ਨੂੰ ਤੰਬੂਆਂ ਚੋਂ ਕੱਢ ਕੇ ਇਹ ਗੱਲ ਕਿਹਾ ਗਿਆ ਕਿ ਚਲੋ ਇੱਥੋਂ ਜਾਓ ਤੁਸੀਂ। ਤੇ ਉਲਟਾ ਲੋਕਾਂ ਨੂੰ ਲੜਾਉਣ ਦੀ ਖਾਤਰ ਸਰਕਾਰ ਨੇ ਭਰਮ ਭੁਲੇਖਾ ਪਾਲਿਆ ਕਿ ਜਿਹੜਾ ਵਪਾਰ ਹੈ, ਵਪਾਰਾਂ ਦਾ ਨੁਕਸਾਨ ਹੋ ਰਿਹਾ ਹੈ। ਉਧਰ ਦੂਜੇ ਪਾਸੇ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ, ਵਪਾਰੀਆਂ ਨੇ ਵੀ ਇਹ ਗੱਲ ਕਹੀ ਹੈ ਕਿ ਸਾਨੂੰ ਕਿਸਾਨਾਂ ਦੇ ਧਰਨੇ ਨਾਲ ਕੋਈ ਨੁਕਸਾਨ ਨਹੀਂ ਹੋ ਰਿਹਾ, ਸਾਡਾ ਵਪਾਰ ਨੂੰ ਖਤਰਾ ਤਾਂ ਐਮਾਜ਼ਨ ਕੰਪਨੀਆਂ ਵਰਗਾਂ ਤੋਂ ਆ, ਜਿਹਨੇ ਫਲਿੱਪਕਾਰਟ ਵਰਗੀਆਂ ਕੰਪਨੀਆਂ ਨੂੰ ਵੱਡੇ ਵੱਡੇ ਮਾਲ ਖੋਲ੍ਹ ਕੇ ਦਿੱਤੇ ਜਾ ਰਹੇ ਨੇ, ਉਹਨਾਂ ਤੋਂ ਖਤਰਾ ਸਾਨੂੰ, ਕਿਸਾਨਾਂ ਤੋਂ ਖਤਰਾ ਨਹੀਂ, ਕਿਸਾਨ ਆਪਦਾ ਹੱਕ ਮੰਗ ਰਹੇ ਨੇ। ਇਹ ਭਰਮ ਭੁਲੇਖਾ ਪਾਲ ਕੇ ਇਹ ਲੋਕਾਂ ਨੂੰ ਲੜਾਉਣਾ ਚਾਹੁੰਦੇ ਨੇ। ਇਸ ਕਰਕੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ, ਚੌਕੇ ਪਿੰਡ ਦੇ ਵਿੱਚ ਜੇ ਕੋਈ ਆਮ ਆਦਮੀ ਪਾਰਟੀ ਦਾ ਕੋਈ ਵੱਡਾ ਲੀਡਰ, ਮੰਤਰੀ ਹੈ, ਚਾਹੇ ਐਮਐਲਏ ਹੈ, ਜੇ ਉਹ ਆਊ ਤਾਂ ਆਪਦੀ ਪੜੀ ਆਪ ਵਿਚਾਰੂ, ਜਿੰਨਾ ਚਿਰ ਇਹਨਾਂ ਦਾ ਮਸਲਾ ਨਹੀਂ ਹੱਲ ਕਰਦੇ ਉਹ ਆ ਕੇ ਇਹਨਾਂ ਦੀ ਗੱਲ ਨਹੀਂ ਸੁਣਦੇ।
ਅੱਛਾ ਬਈ, ਆਮ ਤੌਰ ਤੇ ਹੁੰਦਾ ਕਿ ਜਦੋਂ ਚੋਣਾਂ ਨੇੜੇ ਹੋਣ ਉਦੋਂ ਇਹ ਫੈਸਲੇ ਹੁੰਦੇ ਆ, ਪਿੰਡਾਂ ਵਿੱਚ ਬੋਰਡ ਲਾ ਦਿੰਦੇ ਆ ਕਿ ਆਮ ਆਦਮੀ ਪਾਰਟੀ ਦਾ ਜਾਂ ਸਰਕਾਰ ਜਿਹਦੀ ਵੀ ਸਰਕਾਰ ਹੁੰਦੀ ਹੈ ਕਿ ਸਾਡੇ ਪਿੰਡ 'ਚ ਨਾ ਵੜਨ। ਹਾਲੇ ਤਾਂ ਕੋਈ ਨਾਮੋ ਨਿਸ਼ਾਨ ਨਹੀਂ ਜਾਂ ਵੋਟਾਂ ਕਦੋਂ ਹੋਣੀਆਂ ਕਦੋਂ ਨਹੀਂ, 2027 ਦੇ ਵਿੱਚ ਹੋਣੀਆਂ, 2 ਸਾਲ ਦਾ ਲਗਭਗ ਸਮਾਂ ਪਿਆ ਹਾਲੇ ਵੀ, ਹੁਣੇ ਇਹ ਫੈਸਲੇ ਪਿੰਡਾਂ ਵਿੱਚੋਂ ਆਉਣ ਲੱਗੇ, ਇਹਦਾ ਕੀ ਮੰਨਦੇ ਹੋ?
ਇਹ ਜੀ ਤੁਹਾਡੇ ਸਾਹਮਣੇ ਆ, ਜਿਹੜਾ ਮੁੱਖ ਮੰਤਰੀ ਸਾਹਿਬ ਵਾਅਦਾ ਕਰਕੇ ਆਇਆ ਸੀ, ਆਪ ਆਪਣੇ ਨਾਲ ਦਿੱਲੀ ਅੰਦੋਲਨਾਂ ਦੇ ਵਿੱਚ ਜਾ ਕੇ ਇਹਨਾਂ ਦੇ ਅਮਨ ਅਰੋੜੇ ਵਰਗਿਆਂ ਤੁਸੀਂ ਫੋਟੋਆਂ ਦੇਖੋ, ਆਪ ਜਾ ਕੇ ਧਰਨੇ ਦੇ ਵਿੱਚ ਬਹਿੰਦੇ ਰਹੇ ਆ। ਇਹ ਗੱਲ ਇਹਦੇ ਬਿਆਨ ਨੇ, ਤੁਸੀਂ ਟਵੀਟ ਕੱਢ ਲਓ ਮੁੱਖ ਮੰਤਰੀ ਸਾਹਿਬ ਦਾ, ਕੈਪਟਨ ਅਮਰਿੰਦਰ ਸਿੰਘ ਨੂੰ ਕਹਿ ਰਿਹਾ ਕਿ ਤੂੰ ਕਿਸਾਨਾਂ ਦੀ ਵਕਾਲਤ ਕਰ, ਕਿਸਾਨਾਂ ਨੂੰ ਦਿੱਲੀ ਜਾਣ ਦੇ। ਕੈਪਟਨ ਸਾਹਿਬ ਨੇ ਤਾਂ ਦਿੱਲੀ ਤੋਰ ਤੇ, ਚਾਹੇ ਲੋਕ ਆਪਦੀ ਤਾਕਤ ਨਾਲ ਗਏ, ਜਿਹੜਾ ਦਿੱਲੀ ਅੰਦੋਲਨ ਲੜਿਆ, ਕੈਪਟਨ ਨੂੰ ਵੀ ਪਿੱਛੇ ਧੱਕਿਆ, ਪਰ ਇਹਨੇ ਰਾਹ ਦੇ ਵਿੱਚ ਕੰਡੇ ਵਸਾਏ। ਇਹਨੇ ਇਹ ਗੱਲ ਕਹੀ ਕਿ ਕਿਸਾਨ ਰਾਹ ਦਾ ਰੋੜਾ ਬਣ ਰਹੇ ਨੇ, ਕਿਸਾਨ ਸਾਡੇ ਵਿਕਾਸ ਦਾ ਰੋੜਾ ਬਣ ਰਹੇ ਨੇ। ਜਿਹੜਾ ਕਿਸਾਨਾਂ ਦੇ ਸਿਰ ਤੋਂ ਝੂਠ ਮਾਰ ਕੇ ਲੋਕਾਂ ਤੋਂ ਵੋਟਾਂ ਲੈ ਕੇ ਮੁੱਖ ਮੰਤਰੀ ਬਣ ਗਿਆ, ਜਿਹੜਾ ਕਹਿੰਦਾ ਸੀ ਮੈਂ ਮਾਸਟਰ ਦਾ ਮੁੰਡਾ, ਉਹਦਾ ਵਿਰੋਧ ਤਾਂ ਜਾਇਜ਼ ਹੀ ਬਣਦਾ ਹੀ ਸੀ, ਕਿਉਂਕਿ ਸੰਭੂ ਤੇ ਖਨੌਰੀ ਦੇ ਉੱਤੇ ਐਡਾ ਵੱਡਾ ਮੋਰਚਾ ਲੱਗਿਆ, ਉਹਨੂੰ ਐਂ ਖੜਿਆ ਦੇਣਾ ਤਾਂ ਧੋਖੇ ਨਾਲ, ਪਹਿਲੀ ਵਾਰ ਹੋਇਆ ਕਿ ਧੋਖੇ ਨਾਲ ਮੀਟਿੰਗ ਦੇ ਵਿੱਚ ਬੁਲਾ ਕੇ ਕਿਸਾਨ ਆਗੂ ਨੂੰ ਟ੍ਰੇਨ ਕਰ ਲਿਆ ਤੇ ਉਸ ਤੋਂ ਬਾਅਦ ਬਜ਼ੁਰਗਾਂ ਨੂੰ ਕੁੱਟਿਆ। ਆ ਕੱਲ੍ਹ ਇੱਥੇ ਹਮਲਾ ਕਰਤਾ, ਲੇਲੇਵਾਲ ਪਾਈਪਲਾਈਨ ਦਾ ਰੌਲਾ 3 ਸਾਲਾਂ ਤੋਂ ਚੱਲ ਰਿਹਾ, ਉਹ ਨਹੀਂ ਸਿਰੇ ਚੜ੍ਹ ਰਿਹਾ। ਇਸ ਕਰਕੇ ਇਹਨਾਂ ਦਾ ਵਿਰੋਧ ਤਾਂ ਬਣਦਾ ਹੈ। ਇਹ ਵਿਰੋਧ ਜਿਹੜਾ ਕਾੜਾ ਵਿਰੋਧ ਚੌ ਦੇ ਵਿੱਚੋਂ ਨਿਕਲਿਆ, ਇਹ ਚੌ ਵਾਸੀ ਤੁਸੀਂ ਆਸੇ-ਪਾਸੇ ਖੜੇ, ਇਹਨਾਂ ਤੋਂ ਪੁੱਛ ਸਕਦੇ ਹੋ ਕਿਸੇ ਤੋਂ ਵੀ, ਇਹਨਾਂ ਕੁੜੀਆਂ ਨੂੰ ਜਦੋਂ ਘੜੀਸਿਆ ਉਹ ਸਾਥੋਂ ਝੱਲਿਆ ਨਹੀਂ ਗਿਆ।
ਕਿ ਐਡੀ ਵੀ ਜ਼ਬਰਦਸਤ ਤੇ ਸਰਕਾਰ ਨੂੰ ਆਉਣ ਦੀ ਹੋਰ ਵੀ ਬਹੁਤ ਤਰੀਕੇ ਹੁੰਦੇ ਆ ਧਰਨਾ ਲਾਉਣ ਦੇ, ਕਿ ਕੁੜੀਆਂ ਦੇ ਢਿੱਡਾਂ ਦੇ ਵਿੱਚ ਲੱਤਾਂ ਮਾਰੀਆਂ ਜਾਣ, ਉਹਨਾਂ ਦੀਆਂ ਚੁੰਨੀਆਂ ਖਿੱਚੀਆਂ ਜਾਣ, ਆਪਦੇ ਪ੍ਰਾਈਵੇਟ ਗੁੰਡਿਆਂ ਤੋਂ ਉਹਨਾਂ ਦੇ ਕਟਰ ਉਹਨਾਂ ਦੇ ਹੱਥਾਂ ਦੇ ਮਾਰਨ ਤੱਕ ਜਾਣ ਉਹਨਾਂ ਨੂੰ। ਸਾਹਮਣੇ ਡੀਐਸਪੀ ਸਾਹਿਬ ਖੜੇ, ਐਸਐਸਪੀ ਸਾਹਿਬ ਖੜੇ ਨੇ, ਉਹਨਾਂ ਨੂੰ ਇੰਨਾ ਤਾਂ ਦੇਖਣਾ ਚਾਹੀਦਾ ਕਿ ਉਹ ਕਿਵੇਂ ਨਿੱਜੀ ਬੰਦੇ ਅਟੈਕ ਲੈ ਲੈ ਕੇ ਆ ਰਹੇ ਨੇ। ਪ੍ਰਸ਼ਾਸਨ ਕਰਦਾ, ਪਹਿਲਾਂ ਤਾਂ ਸਾਰੀਆਂ ਸਰਕਾਰਾਂ ਧੱਕੇਸ਼ਾਹੀਆਂ ਕਰਦੀਆਂ, ਇੰਨੀ ਜਲੀਲਤਾ ਅਸੀਂ ਪਹਿਲੀ ਵਾਰ ਦੇਖਿਆ ਕਿ ਕੁੜੀਆਂ ਨੂੰ ਐਂ ਘੜੀਸਿਆ ਗਿਆ, ਬਜ਼ੁਰਗਾਂ ਨੂੰ ਘੜੀਸਿਆ ਗਿਆ, ਡਾਂਗਾਂ ਮਾਰੀਆਂ ਗਈਆਂ, ਬੱਸਾਂ ਦੇ ਵਿੱਚ ਬੈਠੇ ਤੇ ਡਾਂਗਾਂ ਮਾਰੀਆਂ ਗਈਆਂ ਨੇ।
ਇਹ ਨੇ ਤਾਂ ਗੱਲਬਾਤ ਕਰਦੇ ਆ ਜਿਹੜੇ ਟੀਚਰ ਨੇ ਉਹ ਮੌਜੂਦ ਨੇ। ਕੀ ਵਾਪਰਦਾ ਜੀ ਕੱਲ ਜਦੋਂ ਤੁਸੀਂ ਇੱਥੇ ਧਰਨਾ ਕੀ ਕਰ ਰਹੇ ਸੀਗੇ, ਜਦੋਂ ਸਾਰੀ ਪੁਲਿਸ ਆਉਂਦੀ ਜੇ ਕੀ ਹੁੰਦਾ ਉਸ ਤੋਂ ਬਾਅਦ?
ਸਰ, ਅਸੀਂ ਆਪਦਾ ਧਰਨਾ ਸ਼ਾਂਤਮਈ ਤਰੀਕੇ ਨਾਲ ਚਲਾ ਰਹੇ ਸੀ। ਸਵੇਰ ਅਸੀਂ ਪ੍ਰਿੰਸੀਪਲ ਦਾ ਘਿਰਾਓ ਕੀਤਾ ਸੀ ਘੰਟੇ ਲਈ। ਉਸ ਤੋਂ ਬਾਅਦ ਜਦੋਂ ਸ਼ਾਮ ਨੂੰ ਅਸੀਂ ਇੱਥੋਂ ਐਲਾਨ ਕੀਤਾ ਵੀ ਅਸੀਂ ਇੱਕ ਘੰਟੇ ਲਈ ਉਹਨਾਂ ਨੂੰ ਘੇਰਾਂਗੇ, ਤਾਂ ਉਹ ਬਾਹਰ ਨਹੀਂ ਆਏ। ਅਸੀਂ ਆਪਦੇ ਮਿੱਥੇ ਟਾਈਮ ਦੇ ਅਨੁਸਾਰ ਅਸੀਂ ਉਸ ਟਾਈਮ ਨੂੰ ਉੱਠ ਖੜ੍ਹੇ ਉੱਥੋਂ।
ਜੀ।
ਉਸ ਤੋਂ ਬਾਅਦ ਕੀ ਹੋਇਆ, ਅੰਦਰ ਜਿਹੜੇ ਸੀਗੇ ਕੁਛ ਬੰਦੇ ਪਿੰਡ ਦੇ ਹੀ ਸੀਗੇ, ਤਾਂ ਉਹਨਾਂ ਨੇ ਕੀ ਕੀਤਾ, ਪ੍ਰਸ਼ਾਸਨ ਨੂੰ ਕਾਲ ਕੀਤੀ। ਦੇਖੋ, ਇਹ ਤਾਂ ਸਾਫ਼ ਗੱਲ ਹੈ ਵੀ ਪ੍ਰਸ਼ਾਸਨ ਵੀ ਮਿਲਿਆ ਹੋਇਆ ਸੀ। ਉਹਨਾਂ ਨੇ ਉਹਨਾਂ ਦੀ ਸਹਿ 'ਤੇ ਹੀ ਸਾਰਾ ਕੁਛ ਕੀਤਾ। ਈਵਨ ਕਟਰ ਵੀ ਡੀਐਸਪੀ ਸਾਹਿਬ ਨੇ ਕੋਲੇ ਖੜ੍ਹ ਕੇ ਉਹਨਾਂ ਤੋਂ ਚਲਵਾਏ।
ਠੀਕ ਹੈ।
ਹਾਂਜੀ, ਸਾਰਾ ਕੁਛ ਉਹਨਾਂ ਦੀ ਸਹਿ 'ਤੇ ਕਰਾਇਆ, ਕਿਉਂਕਿ ਉਹ ਬੰਦੇ ਅੰਦਰ ਉਦੋਂ ਆਏ ਆ ਜਦੋਂ ਸਾਰਾ ਪ੍ਰਸ਼ਾਸਨ ਚੜ੍ਹ ਕੇ ਆ ਗਿਆ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਹੁਣ ਸਾਰਾ ਕੁਛ ਹੋਊਗਾ। ਸਾਡੇ ਨਾਲ ਵੀ ਧੱਕੇਸ਼ਾਹੀ ਬਹੁਤ ਹੋਈ ਹੈ। ਸਾਡੀਆਂ ਤੁਸੀਂ ਵੀਡੀਓ ਦੇਖ ਸਕਦੇ ਹੋ, ਲੇਡੀਜ਼ ਸਟਾਫ ਨੂੰ ਬਹੁਤ ਬੁਰੇ ਤਰੀਕੇ ਨਾਲ ਘੜੀਸ ਘੜੀਸ ਕੇ ਅਤੇ ਬਹੁਤ ਜ਼ਿਆਦਾ ਜ਼ਖਮੀ ਵੀ ਹੋਈਆਂ। ਪ੍ਰੈਗਨੈਂਟ ਲੇਡੀਜ਼ ਸੀ ਜਿਹੜੀਆਂ, ਉਹਨਾਂ ਨੂੰ ਬੱਚਿਆਂ ਨੂੰ ਵੀ ਧੱਕੇ ਨਾਲ ਲੈ ਲੈ ਕੇ ਗਏ ਆ। ਬਹੁਤ ਮਤਲਬ ਵੀਡੀਓ ਰਾਹੀਂ ਤੁਸੀਂ ਦੇਖ ਸਕਦੇ ਹੋ। ਅਤੇ ਤੁਸੀਂ ਇਹ ਦੇਖੋ ਵੀ ਸਭ ਤੋਂ ਨਿੰਦਣਯੋਗ ਗੱਲ ਕੀ ਹੈ ਵੀ ਜਿਹੜੇ ਅੰਦਰ ਖੜ੍ਹੇ ਸੀ ਲੋਕ, ਉਹ ਸਾਡੀਆਂ ਵੀਡੀਓ ਬਣਾ ਕੇ ਸਾਨੂੰ ਜਲੀਲ ਕਰ ਰਹੇ ਸੀ ਅਤੇ ਦੰਦ ਕੱਢ ਰਹੇ ਸੀ, ਅਤੇ ਪ੍ਰਸ਼ਾਸਨ ਉਹਨਾਂ ਨੂੰ ਦੇਖ ਕੇ ਹੱਸ ਰਿਹਾ ਸੀ।
ਠੀਕ ਹੈ।
ਮਤਲਬ ਉਹਨਾਂ ਨੂੰ ਕਹਿ ਰਿਹਾ ਸੀ ਵੀ ਦੇਖੋ, ਅਸੀਂ ਜਿਵੇਂ ਤੁਸੀਂ ਕਹਿੰਦੇ ਹੋ ਅਸੀਂ ਉਵੇਂ ਕਰਾ ਤਾ। ਅਸੀਂ ਵੀ ਤਾਂ ਔਰਤਾਂ, ਇੱਕ ਔਰਤ ਦੇ ਕਹਿਣ 'ਤੇ ਇੰਨਾ ਪ੍ਰਸ਼ਾਸਨ ਚੜ੍ਹ ਕੇ ਆ ਗਿਆ ਤਾਂ ਅਸੀਂ ਔਰਤਾਂ ਨਹੀਂ ਸੀ? ਤਾਂ ਇਹ ਤਾਂ ਸਰ ਸਰਾਸਰ ਧੱਕੇਸ਼ਾਹੀ ਹੋਈ ਆ, ਬਹੁਤ ਜ਼ਿਆਦਾ ਧੱਕੇਸ਼ਾਹੀ ਹੋਈ ਹੈ, ਸਾਰਾ ਪਿੰਡ ਗਵਾਹ।
ਮਾਤਾ ਜੀ, ਕੀ ਤੁਸੀਂ ਇੱਥੇ ਸੀਗੇ ਕੱਲ ਜਦੋਂ ਸਾਰਾ ਕੁਝ ਵਾਪਰਿਆ?
ਹਾਂ ਪੁੱਤ, ਇੱਥੇ ਸੀਗੇ। ਇਹ ਜਦੋਂ ਇੱਥੇ ਧਰਨਾ ਲੱਗਿਆ, ਇਹਨਾਂ ਨੇ ਕਿਸਾਨ ਯੂਨੀਅਨ ਵਾਲਿਆਂ ਨੂੰ ਆਪਦਾ ਦੁੱਖ ਰੋਇਆ ਵੀ ਸਾਡਾ ਢਿੱਡ ਭੁੱਖਾ ਹੈ, ਸਾਨੂੰ ਤਨਖਾਹਾਂ ਨਹੀਂ ਮਿਲੀਆਂ, ਬੱਚਿਆਂ ਨੂੰ ਵਰਦੀਆਂ ਨਹੀਂ ਮਿਲੀਆਂ, ਕਿਤਾਬਾਂ ਨਹੀਂ ਮਿਲੀਆਂ, ਸਾਰਾ ਕੁਝ ਇੱਥੇ ਆਉਂਦਾ ਹੈ, ਇਹ ਕਿਉਂ ਨਹੀਂ ਦੇ ਰਹੀ?
ਜੀ।
ਇਹਨਾਂ ਨੇ ਸਾਨੂੰ ਲੈ ਕੇ ਇੱਥੇ ਧਰਨਾ ਲਾ ਲਿਆ। ਮਾਪੇ ਨਾਲ ਹੈ, ਜਿਨ੍ਹਾਂ ਬੱਚਿਆਂ ਨੂੰ ਵਰਦੀਆਂ ਨਹੀਂ ਮਿਲੀਆਂ, ਜਿਨ੍ਹਾਂ ਨੂੰ ਕਿਤਾਬਾਂ ਨਹੀਂ ਮਿਲੀਆਂ, ਖਾਣੇ ਨਹੀਂ ਮਿਲ ਰਹੇ ਇਹਨਾਂ ਨੂੰ, ਉੱਥੋਂ ਇਹ ਜਾਂਦੀ ਰਹੀਆਂ ਡਿਊਟੀ ਕਰਦੀਆਂ, ਇਹਨਾਂ ਨੂੰ ਬਾਹਰ ਕੱਢਤਾ। ਇਹ ਬਾਹਰ ਜਦੋਂ ਕੱਢਤਾ, ਫਿਰ ਦਿਨ ਰਾਤ ਦਾ ਧਰਨਾ ਲਾ ਲਿਆ। ਛੋਟੇ ਛੋਟੇ ਬੱਚੇ ਛੱਡ ਕੇ ਆਉਂਦੀਆਂ ਨਾ ਘਰਾਂ ਦੇ ਵਿੱਚ, ਦੇਖੋ ਕਿਸੇ ਦੀ ਨਾਨੀ, ਦਾਦੀ, ਸੱਸ ਸਹੁਰਾ ਬਿਮਾਰ, ਇਹ ਵਿਚਾਰੀਆਂ ਆਉਂਦੀਆਂ ਨੇ। ਪੁਲਿਸ ਮੁਲਾਜ਼ਮ ਨੇ ਬਹੁਤ ਜ਼ਿਆਦਾ ਧੱਕਾ ਕੀਤਾ। ਪੁਲਿਸ ਮੁਲਾਜ਼ਮ ਦੀਆਂ ਧੀਆਂ ਸੀ, ਇਹ ਭੈਣਾਂ ਸੀ, ਇੰਨੀ ਜ਼ਬਰਦਸਤੀ ਨਹੀਂ ਕਰਨੀ ਸੀਗੀ। ਬਹੁਤ ਧੱਕਾ ਕੀਤਾ ਪੁੱਤ। ਚਲੋ ਰਾਜਨੀ ਤੇ ਵੀ ਭੀੜ ਪਈ ਸੀ, ਪਿੰਗਲੇ ਨੂੰ ਗੁਰੂ ਨੇ ਸ਼ਾਮਲ ਤੱਕ ਹੋ ਗਿਆ ਸੀ। ਭਗਵੰਤ ਮਾਨ ਨੂੰ ਮੈਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਬੁਲਾਉਂਦੇ ਆ, ਫਿਰ ਉਹਨੂੰ ਕਹਿੰਦੇ ਆ ਵੀ ਤੂੰ ਜਿੱਦਾਂ ਦਾ ਉੱਠਿਆ ਪੁੱਤ, ਤੂੰ ਸਾਡੇ ਧਰਨੇ ਨਹੀਂ ਚੁਕਾਏ, ਸਾਡਾ ਕਹਿਣ ਨਹੀਂ ਬਣਦਾ। ਅਕਾਲੀ ਦਲ ਨੂੰ ਸਲਾਈਏ, ਕੈਪਟਨ ਨੂੰ ਸਾਡੇ ਆਹ ਬਿਪਤਾ ਨਹੀਂ ਪਈ ਸੀ, ਕਦੇ ਕਿਤੇ ਸਾਡੀਆਂ ਕੁੜੀਆਂ ਕੁੱਟੀਆਂ ਨਹੀਂ ਗਈਆਂ ਸੀ। ਪੁਲਿਸ ਮੁਲਾਜ਼ਮ ਭੈਣਾਂ ਨੇ ਇਹਨਾਂ ਦੀ ਹਮਦਰਦੀ ਨਹੀਂ ਕੀਤੀ। ਘੜੀਸੀਆਂ ਜਿਨ੍ਹਾਂ ਨੂੰ ਪੰਜਵਾਂ ਪੰਜਵਾਂ ਮਹੀਨਾ ਸੀ, ਉਹਨਾਂ ਦੇ ਲੱਤਾਂ ਢਿੱਡ 'ਚ ਮਾਰੀਆਂ। ਭਗਵੰਤ ਮਾਨ, ਇੰਨੀ ਜ਼ਬਰਦਸਤੀ ਨਹੀਂ ਕਰਨੀ ਸੀ। ਤੂੰ ਕਿਸਾਨ ਦਾ ਪੁੱਤ ਹੈ, ਕਿਸਾਨਾਂ ਦੇ ਤੂੰ ਦੇਖ ਲੈ ਕਿੱਥੇ ਕਹਿੰਦੇ ਹੋ ਪੰਜਾਬ ਸਾਡੀ ਸਿਉਣੇ ਦੀ ਚਿੜੀ। ਭਗਵੰਤ ਮਾਨ, ਤੂੰ ਤਾਂ ਸਾਨੂੰ ਸੜਕਾਂ ਤੇ ਰੋਲਤਾ, ਤੂੰ ਤਾਂ ਦੋ ਦੋ ਵਿਆਹ ਕਰਾ ਲਏ। ਆ ਕੁੜੀਆਂ ਦੀਆਂ ਤਾਂ ਸੁਣ ਲੈ ਤੂੰ, ਕੁੜੀਆਂ ਦੇ ਇਹਨਾਂ ਦੇ ਢਿੱਡ ਭੁੱਖੇ ਨਾ, ਚੰਗੇ ਘਰਾਂ ਦੀਆਂ ਕੁੜੀਆਂ ਪੜ੍ਹੀਆਂ ਲਿਖੀਆਂ, ਕੀ ਇਹ ਕੱਲ ਇੱਥੇ ਘੜੀਸੀਆਂ ਗਈਆਂ, ਕੀ ਕਸੂਰ ਸੀ? ਪੁਲਿਸ ਚਿੱਟੇ ਵਾਲਿਆਂ ਨੂੰ ਨਹੀਂ ਫੜਦੀ, ਪੁਲਿਸ ਗੋਲੀਆਂ ਵਾਲਿਆਂ ਨੂੰ ਨਹੀਂ ਫੜਦੀ, ਪੁਲਿਸ ਕਾਤਲ ਵਾਲਿਆਂ ਨੂੰ ਨਹੀਂ ਕਰਦੀ। ਇਹਨਾਂ ਨੇ ਕੀ ਕਸੂਰ ਸੀ ਪੁੱਤ? ਵੀ ਤੂੰ ਭਗਵੰਤ ਮਾਨ ਤੂੰ ਹਾਏ ਕਰਦਾ, ਤੇਰੇ ਗੁੜੀਆ ਵੀ ਹੋ ਗਈ, ਤੂੰ ਤਰਸ ਕਰਦਾ ਪੁੱਤ। ਇਹਨਾਂ ਮੈਂ ਖੇਮਾਂ ਦੀ ਜਾਚਕਾਂ। ਵਾਹਿਗੁਰੂ ਕਾ ਖਾਲਸਾ।
ਮਾਤਾ ਜੀ, ਜਿਹੜਾ ਹੁਣ ਮਤਲਬ ਪਿੰਡ ਵੱਲੋਂ ਫੈਸਲਾ ਲਿਆ ਕੇ ਕੋਈ ਆਮ ਆਦਮੀ ਦੇ ਵੜਨ ਨਹੀਂ ਦੇਣਾ, ਉਹ ਕੀ ਫੈਸਲਾ ਲਿਆ ਗਿਆ ਹੁਣ ਇੱਥੇ?
ਫਾਸਲਾ ਇਹ ਲਿਆ ਵੀ ਜਦੋਂ ਸਾਡੇ ਨਾਲ ਪਿੰਡ ਦੇ ਜਿੱਥੇ ਕਿਤੇ ਇਹਨਾਂ ਧੀਆਂ ਦੀ ਰੱਖਿਆ ਕਰਦੇ, ਕਿੱਥੇ ਵਿਰੋਧੀ ਹੋ ਗਈ, ਵਿਰੋਧੀ ਸਾਡੇ ਅੱਗੇ ਵੀ ਹੋਈ ਹੈ, ਸਾਡੇ ਗੋਲੀਆਂ ਚੱਲੀਆਂ ਨਾ, ਸਾਡੇ ਸਾਰਾ ਕੁਝ ਆਮ ਪਾਰਟੀ ਵਾਲਿਆਂ ਨੇ ਕਰਾਇਆ, ਆਮ ਪਾਰਟੀ ਵਾਲੇ ਹੁਣ ਕਰਾਉਂਦੇ ਨਾ। ਇਹਨਾਂ ਨੂੰ ਹੁਣ ਹਰਖ ਚ ਕਹਿੰਦੇ ਆ ਵੀ ਅਸੀਂ ਨਹੀਂ ਵੜਨ ਦੇਣਾ। ਆਉਂਦਾ ਤਾਂ ਹੈ ਨਹੀਂ, ਜਿੱਤਦਾ ਤਾਂ ਹੈ ਨਹੀਂ। 2 ਸਾਲ ਭਗਵੰਤ ਪੀਲੇ ਕੇ ਉਹਦੀਆਂ ਕੜਛੀਆਂ। ਪੁੱਤ ਮੇਰਿਆ, ਤੈਂ ਕੋਈ ਚੰਗਾ ਕੰਮ ਨਹੀਂ ਕੀਤਾ। ਬੁੜੀਆਂ ਨੂੰ ਕਹਿੰਦਾ ਮੈਂ 2500 ਕਰੂੰ, 62 ਵੋਟਾਂ ਲੈ ਗਿਆ, ਬੁੜੀਆਂ ਦੀ ਸੁਣੀ ਨਹੀਂ। ਇੱਕ ਕੱਲਾ ਕਿਰਾਏ ਦਾ ਕਹਿਤਾ, ਅੱਜ ਤੱਕ ਕਿਰਾਏ ਲਾ ਕੇ ਵਗ ਜਾ ਕਰਾਂਗੇ। ਸਾਨੂੰ ਤਾਂ ਬਹੁਤ ਦੁਖੀ ਕਰਤਾ। ਜਦੋਂ ਐਡੀਆਂ ਟੀਚਰਾਂ ਦੁਖੀ ਨਾ, ਸਾਡੀਆਂ ਤਾਂ ਅਨਪੜ੍ਹ ਦੁਖੀ ਦੁਖੀਆਂ ਸੀ ਤਾਂ ਮਾਈਆਂ, ਅਸੀਂ ਤਾਂ ਪੁੱਤਾਂ ਦੀਆਂ ਸੁੱਖਾਂ ਮੰਗਦੇ। ਬੜਾ ਚਾਅ ਹੋਇਆ ਵੀ ਭਗਵੰਤ ਮਾਨ ਹੁਣ ਚੰਗੇ ਕੰਮ ਕਰੂਗਾ, ਪਰ ਨਹੀਂ ਕਰੇ, ਨਹੀਂ ਕਰੇ ਪੁੱਤ ਮੇਰਿਆ, ਨਹੀਂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਜੀ। ਅੱਛਾ, ਕਿਵੇਂ ਤੁਸੀਂ ਜਦੋਂ ਪੁਲਿਸ ਆਉਂਦੀ ਹੈ, ਤੁਹਾਨੂੰ ਉਹਨਾਂ ਨੇ ਪਹਿਲਾਂ ਕਿਹਾ ਕਿ ਧਰਨਾ ਚੱਕ ਲਓ ਜਾਂ ਆਉਣ ਸਾਰ ਜਿਹੜਾ ਕਾਰਵਾਈ ਸ਼ੁਰੂ ਕਰਤੀ ਆਪਣੀ?
ਨਹੀਂ ਸਰ, ਉਹਨਾਂ ਨੇ ਕੋਈ ਵੀ ਗੱਲਬਾਤ ਐਵੇਂ ਦੀ ਨਹੀਂ ਕੀਤੀ ਤੇ ਇੱਥੋਂ ਸਾਡੇ ਸਟੇਜ ਤੋਂ ਜਥੇਬੰਦੀ ਵੱਲੋਂ ਐਲਾਨ ਵੀ ਹੋਇਆ ਸੀ ਕਿ ਤੁਸੀਂ ਮੀਟਿੰਗ ਦਾ ਮਾਹੌਲ ਬਣਾ ਲਓ ਤੇ ਅਸੀਂ ਤੁਹਾਡੇ ਨਾਲ ਮੀਟਿੰਗ ਕਰਨ ਨੂੰ ਤਿਆਰ ਹਾਂ, ਪਰ ਉਹਨਾਂ ਨੇ ਮਤਲਬ ਕਿਸੇ ਤਰ੍ਹਾਂ ਕਿਸੇ ਪ੍ਰਕਾਰ ਕੋਈ ਗੱਲਬਾਤ ਨਹੀਂ ਸੁਣੀ ਤੇ ਇੱਕਦਮ ਹੀ ਸਾਡੇ ਤੇ ਬੈਠਿਆਂ ਤੇ ਅਟੈਕ ਕੀਤਾ। ਸਾਨੂੰ ਇਹ ਸੀ ਅੰਦਰੋਂ ਅੰਦਰ ਕੁਝ ਜਾਣੇ ਅੰਦਰ ਬੈਠੇ ਹੋਏ ਸੀਗੇ ਵੀ ਅੰਦਰੋਂ ਜਿੰਦਾ ਤੋੜਨਗੇ, ਤਾਂ ਅਸੀਂ ਮਤਲਬ ਗੇਟ ਦੇ ਕੋਲੇ ਸੀ ਸਾਰੇ ਜਾਣੇ ਤੇ ਇਹਨਾਂ ਨੇ ਪਿੱਛੋਂ ਦੀ ਆ ਕੇ ਜਿਹੜਾ ਲੇਡੀਜ਼ ਪ੍ਰਸ਼ਾਸਨ ਸੀਗਾ, ਪੁਲਿਸ ਪ੍ਰਸ਼ਾਸਨ, ਉਹਨਾਂ ਨੇ ਸਾਡੇ ਨਾਲ ਧੱਕੇਸ਼ਾਹੀ ਕੀਤੀ, ਜਿਨ੍ਹਾਂ ਦੇ ਵਿੱਚ ਕੱਲ ਮੈਂ ਵੀ ਸ਼ਾਮਲ ਸੀਗੀ ਤੇ ਸਾਨੂੰ ਬਹੁਤ ਘੜੀਸ ਘੜੀਸ ਕੇ ਸਾਰੇ ਲੇਡੀਜ਼ ਟੀਚਰਸ ਨੂੰ ਲੈ ਕੇ ਗਏ ਨੇਗੇ।
ਤੇ ਬਹੁਤ ਜਣਿਆਂ ਦੇ ਸੱਟਾਂ ਵੱਜੀਆਂ ਨੇਗੀਆਂ ਤੇ ਕੁਝ ਸਾਡੇ ਟੀਚਰ ਜਿਹੜੇ ਉੱਥੇ
ਕੀ ਕਹਿੰਦੇ ਕੀ ਸੀ ਕਿ ਧਰਨਾ ਨਹੀਂ ਲਾਉਣਾ ਤੁਸੀਂ ਇੱਥੇ ਹੁਣ?
ਹਾਂਜੀ, ਬਸ ਇੱਕਦਮ ਇਹਨਾਂ ਨੇ ਆ ਕੇ ਅਟੈਕ ਕੀਤਾ ਵੀ ਤੁਸੀਂ ਧਰਨਾ ਚੱਕੋ, ਤੇ ਸਾਡੀਆਂ ਮੰਗਾਂ ਦਾ ਤਾਂ ਕੋਈ ਕਿਸੇ ਨੇ ਗੱਲ ਹੀ ਨਹੀਂ ਕੀਤੀ ਹੈਗੀ ਵੀ ਤੁਹਾਡੀਆਂ ਮੰਗਾਂ ਅਸੀਂ ਮੰਨਾਂਗੇ, ਨਹੀਂ ਮੰਨਾਂਗੇ। ਤੇ ਜਿਹੜਾ ਕੁਝ ਕਰਵਾਇਆ ਸਾਰਾ ਪ੍ਰਿੰਸੀਪਲ ਅੰਦਰ ਮੌਜੂਦ ਬੈਠੀ ਹੋਈ ਹੈ, ਤੇ ਪ੍ਰਿੰਸੀਪਲ ਸੀਗੀ ਗੁਰਜੀਤ ਕੌਰ ਬਾਲੀਆ, ਅਨੂਪ ਕੁਮਾਰ ਬੈਠਾ ਹੋਇਆ ਸੀਗਾ ਇੱਥੇ, ਤੇ ਪਿੰਡ ਦੇ ਹੋਰ ਕੁਝ ਜਾਣੇ ਸੀਗੇ ਜਿਨ੍ਹਾਂ ਦੀ ਨਜ਼ਰ ਦੇ ਵਿੱਚ ਸਾਰਾ ਕੁਝ ਇਹ ਵਾਪਰਿਆ ਹੈਗਾ। ਤੇ ਉਦੋਂ ਬਾਅਦ ਚ ਉਹਨਾਂ ਨੇ ਸਾਡੀ ਜਲੀਲਤਾ, ਇੰਨੀ ਸਾਡੀ ਜਲੀਲਤਾ ਨਾਲ ਸਾਨੂੰ ਲੈ ਕੇ ਗਏ ਨੇ ਖਿੱਚ ਧੂ ਕਰਕੇ। ਪਰ ਫਿਰ ਵੀ ਜਿਹੜੇ ਪਿੰਡ ਦੇ ਲੋਕ ਸੀ ਕੁਛ ਕੁ ਅੰਦਰ ਬੈਠੇ ਸੀ ਜਿਹੜੇ, ਤੇ ਉਹਨਾਂ ਨੇ ਮਤਲਬ ਹੱਸ ਹੱਸ ਕੇ ਮਤਲਬ ਬਾਹਰ ਆਏ ਨੇ, ਤਾੜੀਆਂ ਵਜਾਈਆਂ ਨੇ, ਮਤਲਬ ਇਹਨਾਂ ਨੂੰ ਲੈ ਕੇ ਗਏ ਨੇ। ਕਿਸੇ ਨੇ ਕੋਈ ਸ਼ਰਮ ਨਹੀਂ ਮੰਨੀ ਜਿਹੜੇ ਅੰਦਰ ਬੈਠੇ ਸੀਗੇ। ਬਹੁਤ ਜ਼ਿਆਦਾ ਜਲੀਲ ਕੀਤਾ ਸਾਨੂੰ।
ਤਾਂ ਹੁਣ ਧਰਨਾ ਜਿਹੜਾ ਤੁਸੀਂ ਦੁਬਾਰਾ ਲਾ ਲਿਆ, ਇਸੇ ਤਰ੍ਹਾਂ ਚੱਲੂਗਾ ਜਿੰਨਾ ਚਿਰ ਮੰਗਾਂ ਨਹੀਂ ਮੰਨਦੇ?
ਜਿੰਨਾ ਚਿਰ ਸਾਡੇ ਆਗੂ ਆਈ ਜਾ ਰਹੇ ਨੇ, ਮੀਟਿੰਗਾਂ ਹੋਈ ਜਾਂਦੀਆਂ ਨੇ ਜੀ, ਜਿਵੇਂ ਉਹਨਾਂ ਦਾ ਫੈਸਲਾ ਹੋਊਗਾ ਅਸੀਂ ਉਵੇਂ ਕਰਾਂਗੇ।
ਜੀ ਜੀ, ਧੰਨਵਾਦ ਜੀ। ਤਾਂ ਗੱਲਬਾਤ ਕੀਤੀ ਜਿਹੜੇ ਇੱਥੇ ਸਟਾਫ ਮੌਜੂਦ ਆ, ਜਿਹੜਾ ਸਕੂਲ ਦਾ ਲੰਮੇ ਸਮੇਂ ਤੋਂ ਇੱਥੇ ਧਰਨਾ ਚੱਲ ਰਿਹਾ। ਹੋਰ ਗੱਲਬਾਤ ਕਰਾਂਗੇ ਇਸ ਤੋਂ ਬਾਅਦ। ਤਸਵੀਰ ਫਿਲਹਾਲ ਦੇ ਲਈ ਦਿਓ ਇਜਾਜ਼ਤ, ਦੇਖਦੇ lok ਆਵਾਜ਼ ਟੀਵੀ, ਧੰਨਵਾਦ।